ਅਸੀਂ ਕੀ ਕਹਿਣਾ ਚਾਹਾਂਗੇ ਭਾਈ, ਸਾਨੂੰ ਸਰਕਾਰ ਨੇ ਆਖਿਆ ਵੀ ਹਾਜ਼ਰ ਹੋ ਜਾਓ, ਗਵਾਹੀ ਭਰਤੇ ਸੀ, ਭਰਤੇ।
ਅੱਛਾ ਜੀ।
ਅਸੀਂ ਕੀ ਕੀ ਚਾਹੁੰਦਾ ਸੀ, ਜਿਹੜੀ ਗਵਾਹੀ ਭਰਾਈ ਸੀ ਭਰਤੀ ਅਸੀਂ, ਹੋਰ ਅਸੀਂ ਕੀ ਹੋਣਾ ਚਾਹੁੰਦਾ ਸੀ?
ਕਿਹੋ ਜਿਹੇ ਸਵਾਲ ਪੁੱਛੇ ਗਏ ਨੇ ਵਕੀਲ ਸਾਹਿਬਾਨ?
ਸਵਾਲ ਜਿਹੇ ਜਿਹੇ ਸੀ ਉਹ ਜਿਹੇ ਪੁੱਛ ਲਏ ਵੀ ਕਿਵੇਂ ਹੋਇਆ ਸੀ, ਦੱਸਤਾ। ਬਹੁਤ ਅਸੀਂ ਪਰੇਸ਼ਾਨ ਦੁਖੀ ਹੁੰਦੇ ਫਿਰਦੇ ਹਾਂ। ਉਹਦੇ ਕੋਲ ਇਸ ਤੋਂ ਬਾਹਰ ਲਾਉਣੀ ਸੀ ਰੋਣਾ ਕਰਾਂ, ਜਿਵੇਂ ਉਹ ਕਰਨਗੇ ਜਿਵੇਂ ਹੋ ਜਾਊਗੀ ਭਾਈ।
ਅੱਛਾ।
ਅੱਛਾ, ਕੰਗਨਾ ਰਣੌਤ ਨੂੰ ਤੁਸੀਂ ਮਾਫ ਕਰੋਗੇ ਕਿ ਨਹੀਂ?
ਮਾਫ ਕਰਨ 4 ਸਾਲ ਦੀ ਤਾਂ ਮਾਫ ਕਰਿਆ ਨਾ, ਤੇ ਅਸੀਂ ਤਾਂ ਭੌਂਕਦੇ ਫਿਰਦੇ ਹਾਂ ਅਦਾਲਤਾਂ 'ਚ। ਬੁੜੇ ਬੰਦਿਆਂ ਇਹ ਨਹੀਂ ਸੋਚਿਆ ਵੀ ਕੀ ਹਾਲ ਹੋਊਗਾ, ਕਿਵੇਂ ਸਿਆਣੀ ਵੀ ਜਵਾਨੀਆਂ ਭਾਈਆਂ ਨੂੰਹਾਂ ਧੀਆਂ ਦੇ ਝਾਟੇ 'ਚ ਖੇਹ ਪਾਤੀ ਤੇ ਵੀ ਮੈਂ ਕੋਈ ਨਿੱਕੀ ਜਵਾਕੜੀ ਸਾਂ, ਉਹ ਤਾਂ ਛਾਲਾਂ ਮਾਰਦੀ ਫਿਰ ਤੇ ਮੈਂ ਖਰਾਬ ਹੁੰਦੀ ਫਿਰ ਬੁੱਢੀ ਲੁਕਦੀ ਫਿਰਦੀ ਹਾਂ ਅਦਾਲਤਾਂ 'ਚ। ਮੈਨੂੰ ਕੀ ਵਿਖਿਆ ਪਈ ਅਦਾਲਤਾਂ 'ਚ ਆਉਂਦੀ, ਮੈਨੂੰ ਕੀ ਭੀੜ ਪਈ ਸੀ। ਉਹ ਤਾਂ ਕਿਸਾਨ ਗਏ ਸੀ ਧਰਨਿਆਂ ਤੇ, ਤੇ ਨਾਲ ਮੈਨੂੰ ਜਾਣਾ ਪਿਆ ਵੀ ਆਜੋ ਮਾਤਾ ਚੱਲੀਏ ਆਪਾਂ, ਆਪਣੀ ਜਾਇਦਾਦਾਂ ਸਰਕਾਰ ਰੋਕਦੀ ਏ। ਤੇ ਅਸੀਂ ਤਾਂ ਵੀ ਜਾਇਦਾਦਾਂ ਖਾਤਰ ਗਏ ਸਾਂ ਤੇ ਮੈਂ ਉਹ ਤੋਂ ਕੀ ਲੈਣਾ ਸੀ? ਤੇ ਮੈਨੂੰ ਐਂ ਖਰਾਬ ਹੋਣਾ ਪਿਆ, ਮੈਨੂੰ ਵੀ ਇਸ ਤਰ੍ਹਾਂ ਕਰਿਆ ਵੀ ਬੁੱਢੀ ਨੂੰ ਇੰਨੀ 100 ਸਾਲ ਦੀ ਨੂੰ ਵੀ 100-100 ਰੁਪਏ ਪਿੱਛੇ ਆਈ ਏ, ਕਦੇ ਅਸੀਂ ਕੱਪੜੇ ਲੈਣ ਆਈਏ ਤੇ ਇੱਥੇ ਕਿਸਾਨਾਂ ਨੇ ਕੱਪੜੇ ਦੀ ਕਿੰਨੇ ਲਾ ਰੱਖੇ ਸੀ, ਕੱਪੜੇ ਲੈਣ ਆਈ ਹਾਂ। ਕੱਪੜੇ ਤੋਂ ਬਿਨਾਂ ਐਡੀ ਉਮਰ ਹੋ ਗਈ 80 ਸਾਲ ਦੀ, ਇੱਥੇ ਹੀ ਅਸੀਂ ਕਿਸਾਨਾਂ ਦੇ ਕੱਪੜੇ ਪਹਿਨਦੇ ਸੀ ਜਾਂ 100-100 ਰੁਪਏ ਦੇ ਕਾਰੋਬਾਰ ਤੋਂ ਅਸੀਂ ਮੁੰਡੇ ਕੁੜੀਆਂ ਵਿਆਹ ਲੈ ਛੱਡੇ ਆਪਦੇ ਨਹੀਂ ਸਾਡੀਆਂ 100-100 ਰੁਪਏ ਪਿੱਛੇ।
ਮਾਤਾ ਜੀ, ਲੜਾਈ ਲੰਬੀ ਹੈ, ਕਾਫੀ ਟਾਈਮ ਹੋ ਗਿਆ ਕੇਸ ਨੂੰ, ਹੁਣ ਤੱਕ ਤੁਸੀਂ ਅੱਜ ਵੀ ਪੇਸ਼ੀ ਤੇ ਆਏ ਹੋ, ਕੀ ਲੜੋਗੇ ਅਖੀਰਲੇ ਦਮ ਤੱਕ?
ਮਹਾਰਾਜ ਨੂੰ, ਜੱਜ ਨੂੰ ਪਤਾ ਜਾਂ ਰੱਬ ਨੂੰ ਪਤਾ ਜਾਂ ਗੁਰੂ ਨਾਨਕ ਦੇਵ ਨੂੰ ਪਤਾ, ਸਾਨੂੰ।
ਅੱਛਾ।
ਅਸੀਂ ਬੁੱਢੇ ਹੋ ਗਏ, ਘੰਟੇ ਦਾ ਪਤਾ ਨਹੀਂ। ਗੁਰੂ ਨਾਨਕ ਦੇਵ ਨੇ ਜਾਂ ਕਬੀਰ ਨੂੰ ਆਖਿਆ ਵੀ ਸਤਿ ਸ੍ਰੀ ਅਕਾਲ, ਐ ਮੂੰਹ ਅੱਡਤਾ ਅਕੇ ਵੀ ਸਤਿ ਸ੍ਰੀ ਅਕਾਲ, ਦੂਜੇ ਨੇ ਆਖਤਾ, ਪੈਰ ਚੱਕ ਲਿਆ। ਇੱਕ ਸਾਹ ਆਵੇ ਨਾ ਆਵੇ, ਇੱਕ ਪੈਰ ਚੱਕੀਏ ਨਾ ਆਵੇ, ਮੇਰੀ ਅਖੀਰ ਦੀ ਉਮਰ ਤੇ ਅਸੀਂ ਲੱਗਣਾ ਉਹਦੇ ਪਹੁੰਚ ਲੱਗਦੇ, ਮੇਰੇ 'ਚ ਕੀ ਪਹੁੰਚ ਝਗੜ ਲੰਮੇ ਦੀ, ਮੇਰਾ ਘੰਟੇ ਦਾ ਪਤਾ ਨਹੀਂ।
ਕੋਈ ਕੰਗਨਾ ਦੇ ਵਕੀਲਾਂ ਨੇ ਤੁਹਾਡੇ ਨਾਲ ਕੋਈ ਸੰਪਰਕ ਕਰਨ ਦੀ?
ਅਸੀਂ ਤਾਂ ਵੇਖਿਆ ਨਹੀਂ ਕੰਗਣਾ ਦਾ ਵਕੀਲ, ਨਾ ਅਸੀਂ ਕੰਗਣਾ ਵੇਖੀ ਹੈ, ਕੋਈ ਪਤਾ ਨਹੀਂ ਸਾਨੂੰ ਕੀ।
ਸਿਹਤ ਕਿਵੇਂ ਹੈ ਤੁਹਾਡੀ ਸਿਹਤ ਹੁਣ?
ਵਧੀਆ, ਠੀਕ ਰਾਜੀ ਖੁਸ਼ੀ।
ਮਾਤਾ, ਜਿਸ ਤਰ੍ਹਾਂ ਅਦਾਲਤਾਂ ਤੇ ਭਰੋਸਾ, ਹੁਣ ਤੁਹਾਨੂੰ ਵੀ ਵਿਸ਼ਵਾਸ ਹੈ ਕਿ ਸਾਨੂੰ ਇਨਸਾਫ ਮਿਲੂਗਾ?
ਅੱਜ ਤਾਈਂ ਜਿਤਾਇਆ ਜਦੋਂ, ਹੁਣ ਕਿਉਂ ਹਰਾਉਣੀ ਅਦਾਲਤਾਂ?
ਅੱਛਾ।
ਅਦਾਲਤਾਂ ਜਾਂ ਰੱਬ ਦੇ ਘਰੇ ਨਿਆਂ ਹੈ ਤੇ ਅਦਾਲਤਾਂ ਵੀ ਅੱਜ ਤੇ ਜੇ ਸੱਚ ਤੇ ਕਰਨਗੀਆਂ ਤੇ ਗਾਂਹ ਨੂੰ ਸੱਚ ਤੇ ਕਰਨਗੀਆਂ।
ਮਾਤਾ ਜੀ, ਕੰਗਨਾ ਰਣੌਤ
ਮਾਨਸਿਕ ਤੌਰ ਤੇ ਕਿੰਨਾ ਕੁ ਤੁਹਾਨੂੰ ਜਿਹੜਾ ਹੈਗਾ ਪਰੇਸ਼ਾਨੀ ਸਾਹਮਣਾ ਕਰਨਾ ਪਿਆ, ਕਿਉਂਕਿ 4-5 ਸਾਲ ਹੋ ਗਏ ਇਸ ਮਾਮਲੇ ਨੂੰ ਚੱਲਦੇ ਨੂੰ, ਹਾਈ ਕੋਰਟ, ਸੁਪਰੀਮ ਕੋਰਟ ਤੱਕ ਮਾਮਲਾ ਆ ਗਿਆ।
ਤੇ ਕਿੰਨੀਆਂ ਤਰੀਕਾਂ ਪੈਂਦੀਆਂ।
ਹਾਂਜੀ।
ਤੇ ਕਿੰਨੀ ਵਾਰੀ ਪੇਸ਼ ਹੋਣਾ ਪੈਂਦਾ ਹੈ। ਸਾਨੂੰ ਤਾਂ ਜਾਣਾ ਹੀ ਪਿਆ ਆਪਦੇ ਗੁੱਸੇ ਦੀ ਖਾਤਰ।
ਹਾਂਜੀ।
ਤੇ ਕਿੰਨਾ ਖਰਾਬ ਹੋਇਆ, ਕਿੰਨੀ ਮਾਇਆ ਲੱਗੀ ਸਾਡੀ, ਕਿੰਨੇ 5 ਸਾਲ ਹੋ ਗਏ, ਦਿੱਲੀ ਵੀ ਗਏ।
ਠੀਕ ਹੈ ਜੀ।
ਤੇ ਉੱਥੇ ਚੰਡੀਗੜ੍ਹ ਵੀ ਗਏ ਤੇ ਬਠਿੰਡੇ ਵੀ ਆਉਂਦੇ ਆ ਤੇ ਪਰੇਸ਼ਾਨ ਹੀ ਹੁੰਦੇ ਫਿਰਦੇ, ਸਾਨੂੰ ਕਿਹੜਾ ਇੱਥੇ ਕੋਈ।